AP24 ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੁਫਤ ਮੈਡੀਕਲ ਕੈਂਪ ਦਾ ਉਦਘਾਟਨ, ਮਾਤਾ ਗੁਜਰੀ ਕਾਲਜ ਦੇ ਐਕਸ ਸਟੂਡੈਂਟ ਸੇਵਾ ਜੱਥੇ ਦਾ ਇੱਕ ਮਹਾਨ ਕਾਰਜ। ਮਾਤਾ ਗੁਜਰੀ ਕਾਲਜ ਦੇ ਐਕਸ ਸਟੂਡੈਂਟ ਸੇਵਾ ਜੱਥੇ ਵੱਲੋਂ ਸਰਹੰਦ ਕਸਬੇ ਦੇ ਦਸ਼ਨਾਮੀ ਅਖਾੜਾ ਵਿਖੇ ਇੱਕ ਮੁਫਤ ਚੈੱਕਅਪ ਕੈਂਪ ਲਗਾਇਆ ਗਿਆ, ਜਿੱਥੇ ਕੈਂਸਰ, ਹੱਡੀਆਂ ਅਤੇ ਅੱਖਾਂ ਦੀ ਜਾਂਚ ਦੀਆਂ ਸਹੂਲਤਾਂ ਪ੍ਰਦਾਨ ਕੀਤੀਆਂ ਗਈਆਂ। ਕੈਂਪ ਦਾ ਉਦਘਾਟਨ ਵਿਧਾਇਕ ਲਖਵੀਰ ਸਿੰਘ ਰਾਏ, ਸੇਵਕ ਜੱਥਾ ਅਮਰ ਸਿੰਘ ਕੈਨੇਡਾ ਦੇ ਵਿਸ਼ਵ ਵਿਆਪੀ ਪ੍ਰਧਾਨ ਸਰਪ੍ਰਸਤ ਹਰਪਾਲ ਸਿੰਘ ਚੀਮਾ ਅਤੇ ਅਮਰਜੀਤ ਸਿੰਘ ਬੰਟੀ ਯੂਕੇ ਨੇ ਸਾਂਝੇ ਤੌਰ ਤੇ ਕੀਤਾ। ਇਸ ਮੌਕੇ ਵਿਧਾਇਕ ਲਖਵੀਰ ਸਿੰਘ ਰਾਏ ਨੇ ਮਾਤਾ ਗੁਜਰੀ ਕਾਲਜ ਐਕਸ ਸਟੂਡੈਂਟ ਸੇਵਾ ਜੱਥੇ ਦੇ ਮਹਾਨ ਕਾਰਜ ਦੀ ਪ੍ਰਸ਼ੰਸਾ ਕੀਤੀ ਅਤੇ ਕਿਹਾ ਕਿ ਇਹ ਗਰੁੱਪ ਸਮਾਜ ਲਈ ਇੱਕ ਮਿਸਾਲ ਹੈ। ਉਹਨਾਂ ਨੇ NRI ਦਾ ਸਹਿਯੋਗ ਦੇਣ ਲਈ ਵੀ ਧੰਨਵਾਦ ਕੀਤਾ। ਇਸ ਮੁਫਤ ਚੈੱਕਅਪ ਕੈਂਪ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਨੇ ਹਿੱਸਾ ਲਿਆ ਅਤੇ ਆਪਣੀ ਸਿਹਤ ਦੀ ਜਾਂਚ ਕਰਵਾਈ। ਇਹ ਕੈਂਪ ਸਮਾਜ ਲਈ ਇੱਕ ਮਹੱਤਵਪੂਰਨ ਕਦਮ ਹੈ, ਜੋ ਲੋਕਾਂ ਨੂੰ ਸਿਹਤ ਸੇਵਾਵਾਂ ਪ੍ਰਤੀ ਜਾਗਰੂਕ ਕਰਨ ਵਿੱਚ ਮਦਦ ਕਰੇਗਾ। ਮਾਤਾ ਗੁਜਰੀ ਕਾਲਜ ਦੇ ਐਕਸ ਸਟੂਡੈਂਟ ਸੇਵਾ ਜੱਥੇ ਦੇ ਇਸ ਮਹਾਨ ਕਾਰਜ ਦੀ ਸ਼ਲਾਘਾ ਕਰਨਾ ਜ਼ਰੂਰੀ ਹੈ, ਜੋ ਕਿ ਸਮਾਜ ਲਈ ਇੱਕ ਉਦਾਹਰਣ ਹਨ। ਪੇਸ਼ ਹੈ AP24 ਤੋਂ ਸਾਹਿਬ ਮੜਕਨ ਦੀ ਖਾਸ ਰਿਪੋਰਟ।
ਸਮਝਦਾ ਕਿ ਬਹੁਤ ਵੱਡਾ ਸੇਵਾ ਦਾ ਦਿਨ ਹੈ ਸਾਡੇ ਲਈ ਅੱਜ। ਮਾਤਾ ਗੁਜਰੀ ਐਕਸ ਸਟੂਡੈਂਟ ਸੇਵਕ ਜਥਾ ਰਜਿਸਟਰਡ, ਜਿਹੜੀ ਸਾਡਾ ਸਮਾਜ ਸੇਵਾ ਲਈ ਹਮੇਸ਼ਾ ਅੱਗੇ ਰਹਿੰਦਾ। ਸਾਡੇ ਪ੍ਰਧਾਨ ਸਾਹਿਬ ਚੀਮਾ ਸਾਹਿਬ ਔਰ ਬੰਟੀ ਵੀਰ ਜੀ ਬਾਹਰ ਤੋਂ ਆਏ ਨੇ। ਸਾਰੇ ਸਾਥੀ, ਨਾਂ ਕਿਹਦਾ ਕਿਹਦਾ ਲਵਾਂ ਮੈਂ, ਸੰਧੂ ਸਾਹਿਬ, ਜਿੰਨੇ ਸਾਡੇ ਪ੍ਰਧਾਨ ਜੀ ਖੜੇ ਆ, ਸਾਡੇ ਛੋਟਾ ਵੀਰ, ਇਹ ਬਹੁਤ ਵੱਡਾ ਉਪਰਾਲਾ ਜਿਹੜਾ ਕਰਦੇ ਆ। ਅੱਜ ਜਿਹੜਾ ਕੈਂਸਰ ਦਾ ਚੈੱਕਅਪ ਵੀ ਹੈ, ਸਭ ਤੋਂ ਵੱਡੀ ਗੱਲ ਸਾਡੇ ਅੱਜ ਸਮਾਜ ਦੇ ਵਿੱਚ ਕੈਂਸਰ ਦੀ ਬਹੁਤ ਵੱਡੀ ਪ੍ਰੋਬਲਮ ਹੈ। ਉਹਦੇ ਲਈ ਜਿਹੜਾ ਸਾਡੀ ਇਹ ਜਥੇਬੰਦੀ ਨੇ ਉਪਰਾਲਾ ਕੀਤਾ, ਮੁਫਤ ਚੈੱਕਅਪ ਕੈਂਪ ਲਵਾਇਆ, ਉਹ ਬਹੁਤ ਵੱਡਾ ਉਪਰਾਲਾ ਹੈ ਔਰ ਆਈ ਸਕਰੀਨਿੰਗ ਵੀ ਹੋ ਰਹੀ ਹੈ। ਸਾਰਿਆਂ ਨੂੰ ਬਹੁਤ ਵੱਡੀ ਇਸ ਨਾਲ ਰਾਹਤ ਮਿਲੂਗੀ ਔਰ ਮੈਂ ਸਭ ਨੂੰ ਅਪੀਲ ਵੀ ਕਰਦਾ ਕਿ ਇਹ ਮੌਕਾ ਅੱਜ ਅਸੀਂ ਕੈਂਸਰ ਜ਼ਰੂਰ ਚੈੱਕ ਕਰਾਈਏ, ਕਿਉਂਕਿ ਅਸੀਂ ਹੁਣ ਦੇਖਦੇ ਹਾਂ ਜੇ ਕਿਤੇ 10 ਡੈਥਾਂ ਨੇ ਤਾਂ 5 ਡੈਥਾਂ, 50% ਤਾਂ ਕੈਂਸਰ ਆ ਰਿਹਾ। ਸੋ ਸਾਨੂੰ ਇਸ ਵੱਲ ਧਿਆਨ ਦੇਣ ਦੀ ਵੀ ਲੋੜ ਹੈ ਔਰ ਸਾਡੇ ਲਈ ਬਹੁਤ ਵਧੀਆ ਉਪਰਾਲਾ ਅੱਜ ਕਿ ਅਸੀਂ ਸਾਰੇ ਜਿੰਨੇ ਵੀ ਲੋਕ ਹੈ ਜ਼ਰੂਰ ਕੈਂਸਰ ਆਪਣਾ ਚੈੱਕ ਕਰਾਈਏ।
ਅੱਜ ਮਾਤਾ ਗੁਜਰੀ ਕਾਲਜ ਐਕਸ ਸਟੂਡੈਂਟਸ ਸੇਵਕ ਜਥੇ ਵੱਲੋਂ ਸਰਹੰਦ ਦੇ ਇਸ ਪਵਿੱਤਰ ਥਾਨ ਉੱਤੇ ਉਚੇਚੇ ਤੌਰ ਤੇ ਅਸੀਂ ਕੈਂਸਰ ਕੈਂਪ, ਹੱਡੀਆਂ ਦਾ ਕੈਂਪ ਤੇ ਬਾਕੀ ਅੱਖਾਂ ਦਾ ਕੈਂਪ ਜਿਹੜਾ ਉਹ ਲਗਾ ਰਹੇ ਹਾਂ। ਮਾਤਾ ਗੁਜਰੀ ਕਾਲਜ ਐਕਸ ਸਟੂਡੈਂਟ ਸੇਵਕ ਜਥਾ ਸਮੇਂ-ਸਮੇਂ ਤੇ ਲੋਕਾਂ ਦੀ ਸੇਵਾ ਵਾਸਤੇ ਤਤਪਰ ਰਹਿੰਦਾ ਹੈ ਤੇ ਅੱਜ ਦਸਨਾਮੀ ਅਖਾੜੇ ਦੇ ਵਿੱਚ ਅਸੀਂ ਸਾਰੇ ਇਲਾਕੇ ਦੀ ਮਦਦ ਦੇ ਨਾਲ, NRI ਭਰਾ ਜਿੰਨੇ ਵੀ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦੀ ਮਦਦ ਦੇ ਨਾਲ ਇਹ ਕੈਂਪ ਲਾਇਆ ਤੇ ਬਹੁਤ ਸਾਰੀਆਂ ਸੰਗਤਾਂ ਪਹੁੰਚੀਆਂ ਨੇ। ਤੇ ਮੈਂ ਹੋਰ ਵੀ ਬੇਨਤੀ ਕਰਦਾ, ਕਿਉਂਕਿ ਲਾਈਵ ਚੱਲ ਰਿਹਾ। ਤੇ ਹੋਰ ਵੀ ਸੰਗਤਾਂ ਨੂੰ ਬੇਨਤੀ ਕਰਦਾ ਕਿ ਸਾਰੇ ਆ ਕੇ ਟੈਸਟ ਕਰਾਉਣ। ਜਦੋਂ ਵੀ ਆਪਾਂ ਕੈਂਸਰ ਦੇ ਮਰੀਜ਼ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਲੋਕ ਡਰ ਜਾਂਦੇ ਨੇ, ਪਰ ਡਰਨ ਦੀ ਜ਼ਰੂਰਤ ਨਹੀਂ। ਮੁੱਢਲੀ ਸਟੇਜ ਤੇ ਜਦੋਂ ਕੈਂਸਰ ਫੜਿਆ ਜਾਂਦਾ ਤਾਂ ਇਸ ਦੇ ਬਹੁਤ ਇਲਾਜ ਨੇ। ਜਦੋਂ ਸਮਾਂ ਲੰਘ ਜਾਂਦਾ, ਫਿਰ ਸਾਨੂੰ ਪ੍ਰੋਬਲਮ ਆਉਂਦੀ ਆ। ਮੈਂ ਸਾਰੇ ਵੀਰਾਂ ਨੂੰ ਇਹੀ ਬੇਨਤੀ ਕਰਾਂਗਾ ਕਿ ਜਿਹੜੇ ਵੀ ਇੱਥੇ ਪਹੁੰਚੇ ਨੇ, ਉਹ ਜਿੱਥੇ ਜਿੱਥੇ ਅੱਖਾਂ ਦਾ ਟੈਸਟ ਕਰਾਉਂਦੇ ਨੇ ਜਾਂ ਹੱਡੀਆਂ ਦਾ ਟੈਸਟ ਕਰਾਉਂਦੇ ਨੇ, ਕੈਂਸਰ ਦਾ ਜ਼ਰੂਰ ਟੈਸਟ ਕਰਾਉਣ, ਤਾਂ ਕਿ ਅਸੀਂ ਕਿਸੇ ਦੀ ਜ਼ਿੰਦਗੀ ਬਚਾ ਸਕੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੀ ਮਦਦ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਗੁਜਰੀ ਕਾਲਜ ਐਕਸ ਸਟੂਡੈਂਟ ਸੇਵਕ ਜਥੇ ਦੇ ਵੱਲੋਂ ਅੱਜ ਦਸਨਾਮੀ ਅਖਾੜਾ ਸਰਹੰਦ ਸ਼ਹਿਰ ਵਿਖੇ ਜੋ ਕੈਂਸਰ ਕੈਂਪ ਲਗਾਇਆ ਜਾ ਰਿਹਾ ਵਾ। ਸੋ ਇਹ ਜਿਹੜੀ ਮਾਤਾ ਗੁਜਰੀ ਕਾਲਜ ਐਕਸ ਸਟੂਡੈਂਟ ਸੇਵਕ ਜਥੇ ਦੀ ਸਾਰੀ ਦੀ ਸਾਰੀ ਟੀਮ, ਇੰਡੀਆ ਟੀਮ ਤੇ NRI team ਸਾਰੀਆਂ ਇਕੱਠੀਆਂ ਹੋ ਕੇ ਇਹੋ ਜਿਹੇ ਉਪਰਾਲੇ ਕਰਦੇ ਰਹਿੰਦੇ ਨੇ, ਜੋ ਕਿ ਇਸ ਸਾਲ ਦੇ ਸਾਡੇ 12 ਕੈਂਪ ਮਿੱਥੇ ਹੋਏ ਸੀ। ਆਲਰੇਡੀ 11 ਕੈਂਪ ਆਲੇ ਦੁਆਲੇ ਫਤਿਹਗੜ੍ਹ ਸਾਹਿਬ ਦੇ ਪਿੰਡਾਂ ਦੇ ਵਿੱਚ ਫ੍ਰੀ ਆਫ ਕਾਸਟ ਆਪਰੇਸ਼ਨ ਅੱਖਾਂ ਦੇ ਤੇ ਐਨਕਾਂ ਵਗੈਰਾ ਦੇ ਕਰਵਾਏ ਨੇ। ਸੋ ਇਹ ਇੱਕ ਵੱਡਾ ਕੈਂਪ, ਸੋ ਇਹਦੇ ਵਿੱਚ ਜੋ ਕੈਂਸਰ ਦਾ, ਉਹਦੇ ਵਾਸਤੇ ਸਾਡੀ ਕੁਲਵੰਤ ਸਿੰਘ ਧਾਲੀਵਾਲ ਜੀ ਵੱਲੋਂ ਜੋ ਇੰਗਲੈਂਡ ਤੋਂ ਟੀਮ ਹੈ, ਉਹ ਸਾਰਾ ਕੈਂਸਰ ਦਾ ਜੋ ਵੀ ਟ੍ਰੀਟਮੈਂਟ ਚੈੱਕਅਪ ਕਰਦੇ ਨੇ। ਸੋ ਇਹਨਾਂ ਦੇ ਬਹੁਤ ਸਾਰੇ ਜਿਹੜੇ ਪੁਰਾਣੇ NRI ਵੀਰ ਨੇ, ਕੁਛ ਇੱਥੋਂ ਪੜ੍ਹ ਕੇ ਗਏ ਹੋਏ ਨੇ ਕਾਲਜ ਦੇ ਵਿੱਚੋਂ, ਉਹ ਆਪਣਾ ਸਾਰੇ ਰਲ ਮਿਲ ਕੇ ਇਹ ਜਿਹੇ ਜਿਹੜੇ ਸੋਸ਼ਲ ਭਲਾਈ ਦੇ ਕੰਮ ਅਕਸਰ ਕਰਦੇ ਰਹਿੰਦੇ ਨੇ। ਸੋ ਅਸੀਂ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਅੱਗੇ ਕਿ ਸਾਰੇ ਵੀਰਾਂ ਨੂੰ ਤੰਦਰੁਸਤ ਤੇ ਇਦਾਂ ਹੀ ਜੋ ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜੇ ਕੈਂਪ ਨੇ ਜੋ ਮਿੱਥੇ ਹੋਏ ਨੇ, ਉਹ ਵੀ ਸਮੇਂ ਸਿਰ ਲੱਗਦੇ ਰਹਿਣ ਤੇ ਸਾਰਿਆਂ ਨੂੰ ਸੱਚੇ ਪਾਤਸ਼ਾਹ ਰਹਿਮਤ ਬਖਸ਼ੇ। Thank you ਜੀ।
NRI ਭਰਾਵਾਂ ਦੇ ਸਹਿਯੋਗ ਦੇ ਨਾਲ ਇਹ ਬਹੁਤ ਵੱਡਾ ਕੈਂਪ ਹੈ ਜਿਹੜਾ ਲੱਗ ਰਿਹਾ ਹੈ ਅੱਜ ਦਸਨਾਮੀ ਅਖਾੜੇ ਦੇ ਵਿੱਚ, ਜਿਹਦੇ ਵਿੱਚ ਕੈਂਸਰ ਦੇ ਚੈੱਕਅਪ, ਲਗਭਗ ਤਕਰੀਬਨ ਸਾਰੇ ਚੈੱਕਅਪ ਨੇ ਉਹਨਾਂ ਦੇ, ਤੇ ਹੱਡੀਆਂ ਦਾ ਚੈੱਕਅਪ ਤੇ ਨਾਲ ਅੱਖਾਂ ਦਾ ਚੈੱਕਅਪ ਤੇ ਐਨਕਾਂ ਵਗੈਰਾ ਫ੍ਰੀ ਦਿੱਤੀਆਂ ਜਾਂਦੀਆਂ ਨੇ। ਤੇ ਬਾਕੀ ਅਗਲੇ ਕੈਂਪ ਵੀ ਅੱਖਾਂ ਦੇ ਆਪਰੇਸ਼ਨ ਦਾ ਤੇ ਨਾਲ ਚੈੱਕਅਪ ਦਾ ਲੱਗਣ ਜਾ ਰਹੇ ਨੇ। ਤਕਰੀਬਨ ਸਾਲ ਦੇ ਵਿੱਚ ਅਸੀਂ ਲਗਭਗ, ਜਿਵੇਂ ਪ੍ਰਧਾਨ ਜੀ ਨੇ ਦੱਸਿਆ, 12-13 ਕੈਂਪ ਲਾਉਂਦੇ ਆ। ਇਹ ਸਾਡਾ ਲਾਸਟ ਕੈਂਪ ਹੁੰਦਾ ਹੈ, ਉਸ ਤੋਂ ਬਾਅਦ ਅਗਲੇ ਕੈਂਪ ਸ਼ੁਰੂ ਹੋ ਜਾਣਗੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।